ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਕਾਫੀ ਦਿਲਚਸਪ ਹੋਣੇ ਵਾਲੀ ਹੈ। ਕੁਛ ਮੈਂ ਗੱਲਾਂ ਦੱਸਾਂਗਾ ਬਚਪਨ ਦੀਆਂ, ਕੁਛ ਜਵਾਨੀ ਦੀਆਂ, ਬਹੁਤ ਕੁਛ ਦੱਸਾਂਗਾ ਤੇ ਜਰੂਰ ਦੇਖਿਓ, ਐਂਡ ਤੱਕ ਦੇਖਿਓ। ਮੇਰਾ ਨਾਮ ਦਵਿੰਦਰ ਸਿੰਘ ਹੈ, ਵੈਸੇ ਮੈਨੂੰ Babbu Panesar ਨਾਲ ਜ਼ਿਆਦਾ ਜਾਣਦੇ ਹੈ। ਮੇਰੇ ਚੈਨਲ ਦਾ ਨਾਮ ਪਨੇਸਰ ਹੈ। ਇਸ ਤਰ੍ਹਾਂ ਦੀਆਂ ਹਲਕੀਆਂ ਫੁਲਕੀਆਂ ਵੀਡੀਓ ਮੈਂ ਛੋਟ ਮੋਟੀਆਂ ਬਣਾਉਂਦਾ ਰਹਿੰਦਾ ਹਾਂ। ਤੇ ਵੀਡੀਓ ਸ਼ੁਰੂ ਕਰਦੇ ਹਾਂ। ਅੱਛਾ ਨਾ, ਕੁਝ ਨਾ ਬਚਪਨ ਦੀਆਂ ਗੱਲਾਂ ਹੁੰਦੀਆਂ ਜਿਹੜੀਆਂ ਯਾਦਾਂ ਹੁੰਦੀਆਂ ਨਾ, ਉਹ ਅੱਗੇ ਜਾ ਕੇ ਨਾ ਸੱਚਾਈ ਬਣ ਜਾਂਦੀਆਂ ਜ਼ਿੰਦਗੀ ਦੀਆਂ। ਇੱਦਾਂ ਦੀਆਂ ਸੱਚਾਈਆਂ ਮੈਂ ਤੁਹਾਨੂੰ ਅੱਜ ਦੱਸੂਗਾ। ਇੱਕ ਨਾ ਅੱਠ ਆਨੇ ਜਾਂ ਚਾਰ ਆਨੇ ਦਾ ਪਤੰਗ ਆਉਂਦਾ ਹੁੰਦਾ ਸੀ ਸਾਡੇ ਟਾਈਮ। ਅਸੀਂ ਉਹ ਪਤੰਗ ਨੂੰ ਫੜਨ ਦੀ ਖਾਤਰ ਸਾਰੇ ਪਿੰਡ 'ਚ ਦੜੰਗੇ ਲਾਉਂਦੇ ਘੁੰਮਦੇ ਫਿਰਦੇ ਰਹਿੰਦੇ ਸੀ ਨੰਗੇ ਪੈਰੀਂ। ਘਰ ਦੇ ਵੀ ਗਾਲਾਂ ਕੱਢਦੇ ਹੁੰਦੇ ਸੀਗੇ, ਛਿੱਤਰ ਵੀ ਬਹੁਤ ਪੈਂਦੇ ਹੁੰਦੇ ਸੀ, ਗਿੱਟੇ ਗੋਡਿਆਂ 'ਤੇ ਸੱਟਾਂ ਵੀ ਲੱਗਦੀਆਂ ਸੀਗੀਆਂ ਅਤੇ ਉਹ ਪਤੰਗ ਸਾਨੂੰ ਬਹੁਤ ਦੜਾਉਂਦਾ ਸੀ। ਯਾਦ ਹੋਣਾ ਤੁਹਾਨੂੰ ਸਾਰਿਆਂ ਨੂੰ। ਅਸਲ 'ਚ ਅੱਜ ਪਤਾ ਲੱਗਾ ਉਹ ਪਤੰਗ ਨਹੀਂ ਸੀ, ਉਹ ਇੱਕ ਚੈਲੰਜ ਸੀ ਜ਼ਿੰਦਗੀ ਦਾ। ਜਵਾਨੀ ਦੇ ਸਮੇਂ ਸੁਪਨੇ ਸਾਕਾਰ ਕਰਨ ਲਈ, ਆਪਣੇ ਆਪਣੀਆਂ ਇੱਛਾਵਾਂ ਪੂਰੀਆਂ ਕਰਨ ਲਈ, ਸਾਰੇ ਸੰਸਾਰ ਦੀਆਂ ਖੁਸ਼ੀਆਂ ਬਟੋਰਨ ਲਈ ਉਸੇ ਤਰ੍ਹਾਂ ਭੱਜਣਾ ਪੈਂਦਾ ਹੈ ਜਿੱਦਾਂ ਅਸੀਂ ਪਤੰਗ ਮਗਰ ਭੱਜਦੇ ਸੀ। ਸ਼ਾਇਦ ਇਹੀ ਜ਼ਿੰਦਗੀ ਦੀ ਦੌੜ ਹੈ। ਬਚਪਨ 'ਚ ਲੱਗਦਾ ਸੀਗਾ ਵੀ ਜਦ ਜਵਾਨ ਹੋਵਾਂਗੇ ਨਾ ਤਾਂ ਆਹ ਕਰਾਂਗੇ, ਉਹ ਕਰਾਂਗੇ, ਘਰਦਿਆਂ ਦੀਆਂ ਝਿੜਕਾਂ ਤੋਂ ਬਚ ਜਾਂਗੇ, ਆਜ਼ਾਦ ਹੋ ਜਾਂਗੇ। ਪਰ ਹੋਇਆ ਉਲਟ। ਜਦੋਂ ਜਵਾਨੀ ਆਈ ਨਾ, ਸਾਰਾ ਬੋਝ ਪਿਆ ਜ਼ਿੰਮੇਵਾਰੀਆਂ ਦਾ, ਹੋਰ ਪਤਾ ਨਹੀਂ ਕਿਆ ਕਿਆ ਤੁਹਾਨੂੰ ਪਤਾ ਕਰਨਾ ਪੈਂਦਾ ਹੈ ਇਸ ਸਮਾਜ 'ਚ ਰਹਿਣ ਲਈ। ਫਿਰ ਸੋਚਿਆ ਮਨਾ ਬਚਪਨ ਚੰਗਾ ਸੀ, ਆਜ਼ਾਦ ਤਾਂ ਸੀ। ਅੱਛਾ, ਜਿਹੜੇ ਘਰ ਤੋਂ ਦੂਰ ਨੌਕਰੀਆਂ ਕਰਦੇ ਹੈ, ਚਾਹੇ ਆਪਣੇ ਦੇਸ਼ 'ਚ ਜਾਂ ਵਿਦੇਸ਼ਾਂ 'ਚ, ਵਿਦੇਸ਼ਾਂ 'ਚ ਜਾ ਕੇ ਪੈਸੇ ਕਮਾ ਰਹੇ ਹੈ, ਉਹ ਪਹਿਲਾਂ ਜਦੋਂ ਨੌਕਰੀ ਨਹੀਂ ਲੱਗੀ ਹੁੰਦੀ ਹੈ ਘਰ ਦੇ ਵਿੱਚ ਸੋਚਦੇ ਹੁੰਦੇ ਯਾਰ ਦੂਰ ਜਾਣਾ ਪੈਣਾ ਹੈ ਤਾਂ ਕੁਛ ਬਣਨਾ ਹੈ, ਘਰ ਛੱਡਣਾ ਪੈਣਾ ਹੈ। ਉਹ ਚਾਹੁੰਦੇ ਆ ਵੀ ਘਰ ਛੱਡੀਏ, ਪੈਸੇ ਕਮਾਈਏ, ਕਿਤੇ ਨੌਕਰੀ ਮਿਲੇ ਸਾਨੂੰ। ਇੱਦਾਂ ਬੰਦੇ ਦੀ ਇੱਛਾ ਰਹਿੰਦੀ ਹੈ ਉਸ ਟਾਈਮ ਜਦੋਂ ਵਿਹਲਾ ਹੁੰਦਾ ਹੈ। ਫਿਰ ਜਦ ਚੰਗੀ ਨੌਕਰੀ ਲੱਗ ਜਾਂਦੀ ਹੈ ਵਿਦੇਸ਼ਾਂ ਦੇ ਵਿੱਚ, ਚੰਗੇ ਕੰਮ ਚੱਲ ਪੈਂਦੇ ਆ, ਚੰਗੇ ਪੈਸੇ ਬਣਨ ਲੱਗ ਪੈਂਦੇ ਆ, ਫਿਰ ਮਨ 'ਚ ਤਾਂਘ ਰਹਿੰਦੀ ਹੈ ਵੀ ਮੈਂ ਕਦ ਪਿੰਡ ਜਾਵਾਂਗਾ, ਕਦ ਆਪਣੇ ਘਰ ਜਾਵਾਂਗਾ, ਘਰ ਕਦ ਆਪਣੇ ਮਾਂ ਬਾਪ ਨੂੰ ਮਿਲਾਂਗਾ। ਫਿਰ ਪੀਜ਼ੇ ਬਰਗਰ ਚੰਗੇ ਨਹੀਂ ਲੱਗਦੇ, ਫਿਰ ਮਾਂ ਦੇ ਹੱਥਾਂ ਦੀਆਂ ਪੱਕੀਆਂ ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ ਖਾਣ ਨੂੰ ਦਿਲ ਕਰਦਾ ਹੈ, ਜਾਣ ਨੂੰ ਦਿਲ ਕਰਦਾ ਹੈ। ਲੱਗਦਾ ਵੀ ਮੈਂ ਮੈਂ ਮਿੱਠੀ ਜੇਲ੍ਹ 'ਚ ਫਸ ਗਿਆ ਹਾਂ ਅਤੇ ਮੈਂ ਇੱਥੋਂ ਕਿਸੇ ਤਰ੍ਹਾਂ ਛੱਡ ਕੇ ਚਲਾ ਜਾਵਾਂ। ਇਹੀ ਤਮੰਨਾ ਹਮੇਸ਼ਾ ਦਿਲ 'ਚ ਰਹਿੰਦੀ ਹੈ। ਕਈ ਵਾਰੀ ਕੁਝ ਲੋਕਾਂ ਦੀ ਇਹ ਤਮੰਨਾ ਹੀ ਰਹਿ ਜਾਂਦੀ ਹੈ।
ਸਕੂਲ 'ਚ ਜਿਨ੍ਹਾਂ ਦੋਸਤਾਂ ਨਾਲ ਲੜਦੇ ਝਗੜਦੇ ਰਹਿੰਦੇ ਸੀ, ਨਾਰਾਜ਼ ਹੁੰਦੇ ਸੀ, ਰੁੱਸਦੇ ਹੁੰਦੇ ਸੀ, ਜ਼ਿੰਦਗੀ 'ਚ ਕੁਛ ਟਾਈਮ ਇਹੋ ਜਿਹਾ ਆਉਂਦਾ ਜਦੋਂ ਵਿਛੜ ਜਾਂਦੇ ਆ ਸਕੂਲ ਟਾਈਮ ਤੋਂ ਬਾਅਦ, ਕਾਫੀ ਸਾਲਾਂ ਬਾਅਦ ਜ਼ਿੰਦਗੀ 'ਚ ਫਿਰ ਅਸੀਂ ਉਹਨਾਂ ਨੂੰ ਇੰਟਰਨੈਟ 'ਤੇ, ਸੋਸ਼ਲ ਮੀਡੀਆ 'ਤੇ ਲੱਭਦੇ ਹਾਂ, ਸੋਚਦੇ ਹਾਂ ਵੀ ਕਦੋਂ ਪੁਰਾਣੇ ਦੋਸਤਾਂ ਨੂੰ ਮਿਲੀਏ ਅਤੇ ਉਹੀ ਪੁਰਾਣੀਆਂ ਪੁਰਾਣੀਆਂ ਗੱਲਾਂ ਕਰੀਏ। ਖੁਸ਼ੀ ਕੀ ਹੈ, ਬਚਪਨ ਕੀ ਹੈ, ਮਾਂ ਬਾਪ ਕੀ ਹੈ, ਘਰ ਕੀ ਹੈ, ਪਿੰਡ ਕੀ ਹੈ, ਇਹਦਾ ਅਹਿਸਾਸ ਉਦੋਂ ਹੁੰਦਾ ਜਦੋਂ ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਕਿਸੇ ਹੋਰ ਜਗ੍ਹਾ ਰਹਿੰਦੇ ਹਾਂ। ਉਸੇ ਟਾਈਮ ਪਤਾ ਲੱਗਦਾ ਵੀ ਇਹ ਚੀਜ਼ਾਂ ਕਿੰਨੀਆਂ ਖਾਸ ਸੀ ਸਾਡੀ ਜ਼ਿੰਦਗੀ 'ਚ। ਪਰ ਜ਼ਿੰਦਗੀ ਰੁਕਣ ਦਾ ਨਾਂ ਨਹੀਂ ਹੈਗਾ, ਜ਼ਿੰਦਗੀ ਇੱਦਾਂ ਚੱਲਦੀ ਰਹਿੰਦੀ ਹੈ। ਕੁਛ ਚੀਜ਼ਾਂ ਨੂੰ ਨਾ ਸਾਨੂੰ ਛੱਡਣਾ ਪੈਂਦਾ। ਘਰ ਬੈਠ ਕੇ ਵੀ ਬੰਦਾ ਕੁਛ ਹਾਸਲ ਨਹੀਂ ਕਰ ਸਕਦਾ। ਹਰੇਕ ਨਾਲ ਨਹੀਂ, ਕੁਛ ਬੰਦੇ ਘਰ ਇੱਥੇ ਵੀ ਕਾਮਯਾਬ ਹੈ, ਪਰ ਬਹੁਤਿਆਂ ਦੇ ਨਾਲ ਇਹੀ ਹੁੰਦਾ ਵੀ ਘਰ ਛੱਡਣਾ ਪੈਂਦਾ ਹੈ ਨੌਕਰੀ ਲਈ, ਮਜਬੂਰੀਆਂ। ਇਹ ਸਮਾਜ ਦੇ ਵਿੱਚ ਰਹਿਣ ਲਈ ਬਹੁਤ ਕੁਛ ਕਰਨਾ ਪੈਂਦਾ। ਮਨ ਦਿਲ ਇਹੀ ਸੋਚਦਾ ਕਿ ਕਾਸ਼ ਉਹ ਦੁਬਾਰਾ ਉਹ ਬਚਪਨ ਦੇ ਦਿਨ ਮੁੜ ਆਵਣ, ਕਾਸ਼ ਮੈਂ ਉਹੀ ਜ਼ਿੰਦਗੀ ਜਿਹੜੀ ਬੀਤ ਗਈ ਦੁਬਾਰਾ ਜੀ ਸਕਾਂ। ਪਰ ਮੁਸ਼ਕਿਲ ਹੈ। ਅਸੀਂ ਉਹ ਯਾਦ ਕਰ ਸਕਦੇ ਹਾਂ, ਪਰ ਦੁਬਾਰਾ ਉਹ ਚੀਜ਼ ਮਿਲਣੀ ਮੇਰੇ ਖਿਆਲ ਮੁਸ਼ਕਿਲ ਹੈ। ਸੱਚੀ ਬਹੁਤ ਇਲਤਾਂ ਕਰਦੇ ਸੀ ਬਚਪਨ 'ਚ। ਦਰਵਾਜ਼ੇ ਦੇ ਪਿੱਛੇ ਲੁਕ ਜਾਣਾ, ਜਦੋਂ ਕੋਈ ਬੰਦਾ ਆਉਂਦਾ ਸੀ ਤਾਂ ਉਹਨੂੰ ਡਰਾ ਦੇਣਾ। ਹੋਰ ਪਤਾ ਨਹੀਂ, ਮੈਂ ਤਾਂ ਬਿਆਨ ਹੀ ਨਹੀਂ ਕਰ ਸਕਦਾ। ਹਰੇਕ ਦਾ ਆਪਣਾ ਆਪਣਾ ਬਚਪਨ ਬੀਤਿਆ ਅਲੱਗ-ਅਲੱਗ ਹੁੰਦਾ ਹੈ, ਹਰੇਕ ਦਾ ਮਾਹੌਲ ਅਲੱਗ ਹੁੰਦਾ ਹੈ। ਬਚਪਨ 'ਚ ਸੋਚਦੇ ਹੁੰਦੇ ਸੀ ਵੀ ਕਦ ਬੜੇ ਹੋਵਾਂਗੇ, ਪਰ ਜਦ ਬੜੇ ਹੋ ਜਾਂਦੇ ਆ ਫਿਰ ਕਹਿੰਦੇ ਆ ਯਾਰ ਕਿਹੜੇ ਚੱਕਰਾਂ 'ਚ ਪੈ ਗਏ, ਬਚਪਨ ਹੀ ਚੰਗਾ ਸੀ। ਪਰ ਇਹ ਚੀਜ਼ਾਂ ਮਿਲਣੀਆਂ, ਵਾਪਸ ਆਉਣੀਆਂ ਮੁਸ਼ਕਲ ਹੈ। ਇਹੀ ਤਾਂ ਜ਼ਿੰਦਗੀ ਹੈ। ਬਚਪਨ, ਮਾਂ ਬਾਪ, ਜਵਾਨੀ, ਇਹ ਮੁੱਲ ਨਹੀਂ ਮਿਲਦੇ, ਕਿਸੇ ਦੁਕਾਨ ਤੋਂ ਨਹੀਂ ਮਿਲਣੇ, ਇਹ ਅਨਮੋਲ ਹੈ। ਅੱਛਾ, ਜੇ ਯਾਦ ਕਰਨਾ ਹੋਵੇ ਨਾ ਆਪਣਾ ਬਚਪਨ, ਤਾਂ ਆਪਣੇ ਬੱਚਿਆਂ ਵੱਲ ਦੇਖਿਆ ਕਰੋ ਕਿੱਦਾਂ ਜੀ ਰਹੇ, ਉਹਨਾਂ ਨਾਲ ਗੱਲਾਂ ਕਰਿਆ ਕਰੋ ਆਪਣੇ ਬਚਪਨ ਦੀਆਂ, ਦੱਸਿਆ ਕਰੋ ਅਸੀਂ ਇੱਦਾਂ ਕਰਦੇ ਸੀ। ਤੁਹਾਨੂੰ ਬਹੁਤ ਖੁਸ਼ੀ ਮਿਲਣੀ ਹੈ, ਸਕੂਨ ਮਿਲੇਗਾ। ਹੁਣ ਤਾਂ ਇਹੀ ਕੁਛ ਕਰ ਸਕਦੇ ਹਾਂ, ਇਹੀ ਜ਼ਿੰਦਗੀ ਹੈ। ਜ਼ਿੰਦਗੀ ਬਹੁਤ ਗੁੰਝਲਦਾਰ ਹੈ।
ਗੁੰਝਲਾਂ ਅਸੀਂ ਬਚਪਨ ਤੋਂ ਹੀ ਸ਼ੁਰੂ ਹੋ ਜਾਂਦੀਆਂ, ਜਦ ਕਾਲਜ ਦੇ ਵਿੱਚ ਜਾਂਦੇ ਹਾਂ, ਜਦ ਨੌਕਰੀ ਲੱਭਦੇ ਹਾਂ, ਉਸ ਟਾਈਮ ਗੁੰਝਲਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਹੈ। ਅਤੇ ਚਾਲੀ ਪੰਜਾਹ ਸਾਲ ਦੀ ਉਮਰ ਤੱਕ ਐਨ ਗੁੰਝਲਦਾਰ ਹੋ ਜਾਂਦੀ ਹੈ ਜ਼ਿੰਦਗੀ, ਫਿਰ ਖੋਲ੍ਹਣੀਆਂ ਕਈ ਵਾਰੀ ਮੁਸ਼ਕਲ ਹੋ ਜਾਂਦੀਆਂ। ਬਹੁਤ ਸਾਰੇ ਲੋਕ ਤਾਂ ਕਾਫੀ ਖੋਲ੍ਹ ਲੈਂਦੇ ਹੈ, ਪਰ ਕੁਝ ਦੀਆਂ ਵਿਚਾਰਿਆਂ ਦੀਆਂ ਖੁੱਲ੍ਹਦੀਆਂ ਹੀ ਨਹੀਂ ਸਾਰੀ ਜ਼ਿੰਦਗੀ। ਉਹ ਉਸੇ ਹੀ ਚੱਕਰਵਿਊ 'ਚ ਫਸਿਓ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਉਹਨਾਂ ਦੀ। ਹਰੇਕ ਦੀ ਜ਼ਿੰਦਗੀ ਇੱਕੋ ਜਿਹੀ ਨਹੀਂ ਹੁੰਦੀ। ਹਾਂ, ਬਚਪਨ ਤਕਰੀਬਨ ਤਕਰੀਬਨ ਪਿੰਡਾਂ ਵਾਲਿਆਂ ਦਾ ਅਲੱਗ ਹੁੰਦਾ ਥੋੜ੍ਹਾ, ਸ਼ਹਿਰਾਂ ਵਾਲਿਆਂ ਦਾ ਅਲੱਗ ਹੁੰਦਾ, ਪਰ ਤਕਰੀਬਨ ਤਕਰੀਬਨ ਰਲਦਾ ਮਿਲਦਾ। ਪਰ ਜਦੋਂ ਜਵਾਨੀ ਦਾ ਸੰਘਰਸ਼ ਹੁੰਦਾ ਹੈ ਜਾਂ ਜਵਾਨੀ ਤੋਂ ਬਾਅਦ ਦੀ ਜ਼ਿੰਦਗੀ ਹੁੰਦੀ ਹੈ, ਬਹੁਤ ਬਦਲ ਜਾਂਦੀ ਹੈ। ਹਰੇਕ ਦੀ ਇੱਕੋ ਜਿਹੀ ਨਹੀਂ ਹੁੰਦੀ। ਕਿਸੇ ਦੀਆਂ ਬਹੁਤ ਗੁੰਝਲਾਂ ਹੁੰਦੀਆਂ ਹੈ, ਕਿਸੇ ਦੀ ਥੋੜ੍ਹੀ ਈਜ਼ੀ ਹੋ ਜਾਂਦੀ ਹੈ। ਕੋਸ਼ਿਸ਼ ਕਰਨੀ ਪੈਂਦੀ ਹੈ ਹਰੇਕ ਟਮਾਂ। ਜ਼ਿੰਦਗੀ ਸੰਘਰਸ਼ ਹੈ, ਐਂਡ ਤੱਕ ਸੰਘਰਸ਼ ਹੈ। ਇੱਛਾਵਾਂ ਨਹੀਂ ਮੁੱਕਦੀਆਂ, ਸੁਪਨੇ ਨਹੀਂ ਮੁੱਕਦੇ, ਸੋਚ ਨਹੀਂ ਮੁੱਕਦੀ ਹਰੇਕ ਬੰਦੇ ਦੀ। ਬਸ ਆਹੀ ਵੀਡੀਓ ਸੀਗੀ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਵੇਗੀ। ਮੇਰੇ ਵੀਡੀਓ ਕੁਛ ਐਸੇ ਤਰ੍ਹਾਂ ਦੇ ਹੁੰਦੇ ਆ, ਮੇਰੇ ਕੋਲ ਮਸਾਲਾ ਨਹੀਂ ਹੁੰਦਾ, ਮੇਰੇ ਕੋਲ ਤਾਂ ਆਹੀ ਕੁਛ ਹੀ ਹੁੰਦਾ ਜੋ ਮੇਰੇ ਮਨ 'ਚ ਆਇਆ ਮੈਂ ਬੋਲ ਦਿੰਦਾ ਹੁੰਦਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਸ਼ੇਅਰ ਕਰ ਦਿਓ, ਜੇ ਚੈਨਲ ਵੀ ਚੰਗਾ ਲੱਗਦਾ ਹੈ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਫੋਲੋ ਕਰ ਦਿਓ। ਇਹ ਤੋਂ ਵੱਧ ਤਾਂ ਮੈਂ ਹੁਣ ਕੁਛ ਕਹਿ ਨਹੀਂ ਸਕਦਾ। ਜੇ ਫਿਰ ਵੀ ਨਹੀਂ ਵੀ ਕਰਨਾ ਤਾਂ ਵੀ ਕੋਈ ਗੱਲ ਨਹੀਂ, ਖੁਸ਼ ਰਹੋ, ਸਲਾਮਤ ਰਹੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ। ਤੇ ਜ਼ਿੰਦਗੀ ਜਿੰਦਾ ਦਿਲੀ ਦਾ ਨਾਂ ਹੈ। ਜਿਹੜਾ ਜੀ ਗਿਆ ਜੀ ਗਿਆ, ਜਿਹੜਾ ਫਸ ਗਿਆ ਚੱਕਰਵਿਊਆਂ 'ਚ ਉਹ ਫਸਿਆ ਹੀ ਰਹਿ ਜਾਂਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।